ਅੱਜ ਦੀ ਜੋ ਦਾਸ ਨੂੰ ਜ਼ਿੰਮੇਵਾਰੀ ਮਿਲੀ ਹੈ ਸਮੂਹ ਅਖੰਡ ਪਾਠ ਸਿੰਘਾਂ ਵੱਲੋਂ, ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਸ੍ਰੀ ਦਰਬਾਰ ਸਾਹਿਬ ਸ੍ਰੀ amritsar ਸਾਹਿਬ ਰਜਿਸਟਰ ਭਾਰਤ ਦੀ। ਅਖੰਡ ਪਾਠ ਸਿੰਘਾਂ ਜਿਨ੍ਹਾਂ ਕਾਰਨਾਂ ਕਰਕੇ ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਅਸੀਂ ਸਭਾ ਬਣਾਈ ਆ, ਉਹ ਸਭਾ ਦੇ ਕਾਰਜ ਅਖੰਡ ਪਾਠ ਸਿੰਘਾਂ ਦੇ ਜਿੰਨੇ ਵੀ ਮਸਲੇ ਉਹਨਾਂ ਨੂੰ ਹੱਲ ਕਰਾਉਣਾ। ਅੱਜ ਜਿਹੜੀ ਸਾਡੀ ਕਮੇਟੀ ਆ, ਇਹ 31 ਮੈਂਬਰੀ ਚੁਣੀ ਗਈ ਹੈ, ਜਿਸ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਤੋਂ ਇਲਾਵਾ ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਮੁਕਤਸਰ ਸਾਹਿਬ, ਬਾਬਾ ਬਕਾਲਾ ਸਾਹਿਬ, ਜਨਮ ਸਥਾਨ ਬਾਬਾ ਬੁੱਢਾ ਜੀ ਕੱਥੂ ਨੰਗਲ ਤੋਂ, ਰਮਦਾਸ ਤੋਂ ਔਰ ਫਿਰੋਜ਼ਪੁਰ ਤੋਂ, ਬਜੀਦਪੁਰ ਸਾਹਿਬ ਤੋਂ ਜਿਹੜੇ ਅਸੀਂ ਇਹਨਾਂ ਦੇ ਵਿੱਚ ਮੈਂਬਰ ਪਾ ਕੇ 31 ਮੈਂਬਰੀ ਜਿਹੜੀ ਆ ਕਮੇਟੀ ਉਹ ਚੁਣੀ ਆ ਜੀ। ਅੱਜ ਚਾਹੁੰਦੇ ਵੀ ਜਿੰਨੀਆਂ ਸਹੂਲਤਾਂ ਦੂਜੇ ਸਾਡੇ ਮੁਲਾਜ਼ਮ ਵੀ ਸਾਡੇ ਵੀਰ ਆ, ਸਾਡੇ ਭਰਾ ਆ, ਉਹਨਾਂ ਨੂੰ ਸਹੂਲਤਾਂ ਮਿਲਦੀਆਂ, ਅਖੰਡ ਪਾਠ ਸਿੰਘਾਂ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਅਖੰਡ ਪਾਠ ਅੱਜ ਦੀ ਜੋ ਦਾਸ ਨੂੰ ਜ਼ਿੰਮੇਵਾਰੀ ਮਿਲੀ ਹੈ ਸਮੂਹ ਅਖੰਡ ਪਾਠ ਸਿੰਘਾਂ ਵੱਲੋਂ, ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਸ੍ਰੀ ਦਰਬਾਰ ਸਾਹਿਬ ਸ੍ਰੀ amritsar ਸਾਹਿਬ ਰਜਿਸਟਰ ਭਾਰਤ ਦੀ। ਦਾਸ ਇਸ ਤੋਂ ਪਹਿਲਾਂ ਵੀ 2 ਸਾਲ ਸੀਨੀਅਰ ਮੀਤ ਪ੍ਰਧਾਨ ਦੀ ਸੇਵਾ ਕਰ ਚੁੱਕਾ ਹੈ ਔਰ ਉਸ ਤੋਂ ਬਾਅਦ 2019 ਤੋਂ ਲੈ ਕੇ ਅੱਜ 2024 ਤੱਕ ਮੁੱਖ ਸੇਵਾਦਾਰ ਦੀ ਜਿਹੜੀ ਪ੍ਰਧਾਨ ਦੀ ਸੇਵਾ ਉਹ ਕਰ ਚੁੱਕਾ ਜੀ। ਔਰ ਜਿਹੜੇ ਅਖੰਡ ਪਾਠ ਸਿੰਘਾਂ ਜਿਨ੍ਹਾਂ ਕਾਰਨਾਂ ਕਰਕੇ ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਅਸੀਂ ਸਭਾ ਬਣਾਈ ਆ, ਉਹ ਸਭਾ ਦੇ ਕਾਰਜ ਅਖੰਡ ਪਾਠ ਸਿੰਘਾਂ ਦੇ ਜਿੰਨੇ ਵੀ ਮਸਲੇ ਉਹਨਾਂ ਨੂੰ ਹੱਲ ਕਰਾਉਣਾ। ਔਰ ਜਿਸ ਤਰ੍ਹਾਂ ਕੁਝ ਸਮਾਂ ਪਹਿਲਾਂ ਕੁਝ ਮਸਲੇ ਜਿਹੜੇ ਆ ਹੱਲ ਹੋ ਚੁੱਕੇ ਆ, ਜਿੱਥੇ ਜਿਹੜੇ ਉਹ ਮਸਲੇ ਹੱਲ ਹੋ ਚੁੱਕੇ, ਅਸੀਂ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਆ। ਜਿਸ ਤਰ੍ਹਾਂ ਸਾਡਾ ਭੇਟਾ ਦਾ ਮਸਲਾ ਆ, ਉਹ ਹਰ ਸਾਲ ਜਿਹੜਾ ਸਾਡਾ ਹੱਲ ਹੋ ਰਿਹਾ ਆ। ਔਰ ਇੱਥੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ, ਐਗਜ਼ੈਕਟਿਵ ਦਾ ਜਾਂ ਸਕੱਤਰ ਸਾਹਿਬਾਨ, ਮੈਨੇਜਰ ਸਾਹਿਬਾਨ, ਜਿਨ੍ਹਾਂ ਦੇ ਸਹਿਯੋਗ ਨਾਲ ਅਖੰਡ ਪਾਠ ਸਿੰਘਾਂ ਦੀ ਭੇਟਾ ਵਿੱਚ ਵਾਧਾ ਹੋ ਰਿਹਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਸਭ ਤੋਂ ਵੱਧ ਧੰਨਵਾਦ ਅਸੀਂ ਕਰਦੇ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹਨਾਂ ਕਾਰਜਾਂ ਵਾਸਤੇ ਪ੍ਰੇਰਿਆ ਜੀ। ਅੱਜ ਜਿਹੜੀ ਸਾਡੀ ਕਮੇਟੀ ਆ, ਇਹ 31 ਮੈਂਬਰੀ ਚੁਣੀ ਗਈ ਹੈ, ਜਿਸ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਤੋਂ ਇਲਾਵਾ ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਮੁਕਤਸਰ ਸਾਹਿਬ, ਬਾਬਾ ਬਕਾਲਾ ਸਾਹਿਬ, ਜਨਮ ਸਥਾਨ ਬਾਬਾ ਬੁੱਢਾ ਜੀ ਕੱਥੂ ਨੰਗਲ ਤੋਂ, ਰਮਦਾਸ ਤੋਂ ਔਰ ਫਿਰੋਜ਼ਪੁਰ ਤੋਂ, ਬਜੀਦਪੁਰ ਸਾਹਿਬ ਤੋਂ ਜਿਹੜੇ ਅਸੀਂ ਇਹਨਾਂ ਦੇ ਵਿੱਚ ਮੈਂਬਰ ਪਾ ਕੇ 31 ਮੈਂਬਰੀ ਜਿਹੜੀ ਆ ਕਮੇਟੀ ਉਹ ਚੁਣੀ ਆ ਜੀ। ਅੱਜ ਸਾਡੇ ਮੁੱਦੇ, ਇੱਕ ਮੇਨ ਮੁੱਦਾ ਸੀਗਾ, ਮਸਲਾ ਸੀਗਾ ਜਿਹੜਾ ਭੇਟਾ ਦਾ ਜੀ, ਉਹ ਤਕਰੀਬਨ ਸਾਡੀ ਹਰ ਸਾਲ ਵੱਧ ਰਹੀ ਆ ਔਰ ਜਿਸ ਤਰ੍ਹਾਂ ਸਾਡੇ ਜਾਂ ਮੈਡੀਕਲ ਦਾ ਆ, ਉਹ ਵੀ ਸਾਡੀ ਗੱਲਬਾਤ ਚੱਲ ਰਹੀ ਆ ਔਰ ਜਿੰਨੇ ਵੀ ਮੁੱਦੇ ਆ, ਅਸੀਂ ਆਸ ਕਰਦੇ ਹਾਂ ਕਿ ਸਾਡੇ ਗੱਲਬਾਤ ਰਾਹੀਂ ਜਿਹੜੇ ਉਹ ਹੱਲ ਹੋ ਜਾਣਗੇ। ਅਸੀਂ ਤੇ ਇਹੀ ਚਾਹੁੰਦੇ ਵੀ ਜਿੰਨੀਆਂ ਸਹੂਲਤਾਂ ਦੂਜੇ ਸਾਡੇ ਮੁਲਾਜ਼ਮ ਵੀ ਸਾਡੇ ਵੀਰ ਆ, ਸਾਡੇ ਭਰਾ ਆ, ਉਹਨਾਂ ਨੂੰ ਸਹੂਲਤਾਂ ਮਿਲਦੀਆਂ, ਅਖੰਡ ਪਾਠ ਸਿੰਘਾਂ ਨੂੰ ਵੀ ਮਿਲ ਜਾਣ। ਔਰ ਇੱਥੇ ਅਸੀਂ ਬੇਨਤੀ ਵੀ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ, ਸਮੁੱਚੇ ਮੈਂਬਰ ਸਾਹਿਬਾਨ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈਗੇ ਆ ਜਾਂ ਐਗਜ਼ੈਕਟਿਵ ਮੈਂਬਰ ਆ, ਵੀ ਇਹਨਾਂ ਅਖੰਡ ਪਾਠ ਸਿੰਘਾਂ ਨੂੰ ਜਿਹੜੀਆਂ ਸਹੂਲਤਾਂ ਇਹ ਦਿੱਤੀਆਂ ਜਾਣ। ਇਹ ਦੇਖੋ, ਇਹ ਜਿਹੜੀ ਬੇਅਦਬੀ ਦੇ ਮਸਲੇ ਆ ਜਾਂ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਗੁਰਦੁਆਰਾ ਸਾਹਿਬਾਨ ਆਉਂਦੇ ਆ, ਉੱਥੇ ਤੇ ਕੋਈ ਘਟਨਾ ਨਹੀਂ ਵਾਪਰੀ। ਇੱਥੇ ਜਿਹੜੀਆਂ ਲੋਕਲ ਕਮੇਟੀਆਂ ਨੇ, ਜਿਹੜੀ ਉਹਨਾਂ ਦੀਆਂ ਇਹ ਪ੍ਰਧਾਨ ਆ, ਜਿਹੜੀਆਂ ਉਹਨਾਂ ਕਮੇਟੀਆਂ ਬਣਾਈਆਂ, ਉਹਨਾਂ ਨੂੰ ਚਾਹੀਦਾ ਇਹਦੇ ਪੁਖਤਾ ਪ੍ਰਬੰਧ ਕਰਨ। ਔਰ ਤੁਸੀਂ ਇਹ ਬਹੁਤ ਸੋਹਣਾ ਸਵਾਲ ਕੀਤਾ ਆ। ਇੱਥੇ ਅਸੀਂ ਜਿਹੜੀਆਂ ਕਮੇਟੀਆਂ ਬਣਾਈਆਂ ਲੋਕਲ ਗੁਰਦੁਆਰਿਆਂ ਵਿੱਚ, ਜਿਨ੍ਹਾਂ ਵਿੱਚ ਇਹ ਘਟਨਾ ਵਾਪਰਦੀਆਂ ਆ, ਉਹ ਵੱਧ ਤੋਂ ਵੱਧ ਜਿਹੜੇ ਉੱਥੋਂ ਦੇ ਗ੍ਰੰਥੀ ਸਿੰਘ ਆ, ਅਖੰਡ ਪਾਠੀ ਸਿੰਘ, ਉਹਨਾਂ ਨੂੰ ਤਨਖਾਹਾਂ ਦੇਣ ਜਾਂ ਉਹਨਾਂ ਦੇ ਨਾਲ ਕੋਈ ਹੈਲਪਰ ਰੱਖ ਕੇ ਦੇਣ, ਜਿਹੜੇ ਤੇ ਨਿਗਰਾਨੀ ਰੱਖਣ, ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਔਰ ਇਸ ਦੇ ਨਾਲ ਹੀ ਜਿਹੜੇ ਇਹ ਲੋਕਲ ਕਮੇਟੀਆਂ ਦੇ ਜਿਹੜੀਆਂ ਕਮੇਟੀਆਂ ਨੇ ਗੁਰਦੁਆਰਾ ਸਾਹਿਬਾਨਾਂ ਦੀਆਂ, ਉਹਨਾਂ ਦੇ ਜਿਹੜੇ ਪ੍ਰਧਾਨ ਹੈ ਜਾਂ ਮੈਨੇਜਮੈਂਟ ਹੈ, ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ, ਭਾਵੇਂ ਕਿ ਅਖੰਡ ਪਾਠੀ ਸਿੰਘ ਹੋਣ, ਭਾਵੇਂ ਗ੍ਰੰਥੀ ਸਿੰਘ ਹੋਣ, ਭਾਵੇਂ ਇੱਕ ਨਵਾਂ ਹੀ ਮਸਲਾ ਕੁਝ ਦਿਨ ਪਹਿਲਾਂ ਚੱਲ ਰਿਹਾ ਸੀ, ਜਿਹੜੇ ਰਾਗੀ ਸਿੰਘ ਉਹਨਾਂ ਦੇ ਹਾਰਮੋਨੀਅਮ ਉੱਪਰੋਂ, ਵਾਜੇ ਉੱਪਰੋਂ ਪੈਸੇ ਚੱਕੇ। ਅਸੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਕਰਦੇ, ਜਿਹੜੇ ਗੁਰੂ ਘਰ ਦੇ ਜਿਹੜੇ ਵਜ਼ੀਰ ਆ, ਉਹਨਾਂ ਦੇ ਪੈਸੇ ਚੱਕਦੇ ਜੇ, ਬਹੁਤ ਹੀ ਨਿੰਦਣਯੋਗ ਗੱਲ ਆ। ਔਰ ਅਸੀਂ ਉਹਨਾਂ ਨੂੰ ਇਹ ਚੇਤਾਵਨੀ ਦਿੰਦੇ ਕਿ ਇਹਨਾਂ ਜਿਹੜੇ ਇਹ ਜਿਹੜੀ ਆਪਣੀ ਸੋਚ ਆ, ਮਾੜੀ ਸੋਚ, ਇਹਨਾਂ ਤੋਂ ਬਾਜ਼ ਆ ਜਾਣ। ਅਸੀਂ ਵਿਚਾਰ ਕਰ ਰਹੇ ਹਾਂ, ਜਿਹੜੀ SGPC ਦੀ ਚੋਣ ਆ ਰਹੀ ਆ, ਔਰ ਜੇ ਹੋ ਸਕਿਆ ਤੇ ਅਸੀਂ ਆਪਣੇ ਜਿਹੜੇ ਸਿੰਘ ਵੀ ਆ, ਉਹ ਵੀ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਉਹਨਾਂ ਵਿੱਚ ਚੋਣ ਜਿਹੜੀ ਆ ਮੈਦਾਨ ਵਿੱਚ ਉਤਾਰਾਂਗੇ ਜੀ। ਅਸੀਂ ਇਹ ਜੇ ਇੱਕ ਸਿੰਘ ਕੋਈ ਗਲਤੀ ਕਰਦਾ, ਉਹ ਸਾਰੇ ਇਸ ਦੇ ਵਿੱਚ ਅਸੀਂ ਵੀ ਆ ਜਾਂਦੇ ਆ। ਅਸੀਂ ਇਹੋ ਜਿਹੇ ਜਿਹੜੇ ਵੀਰ ਸਾਡੇ ਹਰਕਤਾਂ ਕਰਦੇ, ਉਹਨਾਂ ਨੂੰ ਅਸੀਂ ਕਹਿੰਦੇ ਵੀ ਇਹ ਕੰਮ ਨਾ ਕਰਿਆ ਕਰੋ। ਇੱਕ ਜਾਣੇ ਦਾ ਕਰਕੇ ਜਿਹੜੇ ਸਾਡੀ ਸਾਰੀ ਸੰਸਥਾ ਜਾਂ ਸਾਰੇ ਸਿੰਘ ਉਹ ਬਦਨਾਮ ਹੋ ਜਾਂਦੇ ਆ। ਅਸੀਂ ਉਹਨਾਂ ਸਿੰਘਾਂ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਕਾਰਜ ਜਿਹੜੇ ਉਹ ਨਾ ਕਰਿਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਗੁਰਦਿਆਲ ਸਿੰਘ ਭੁੱਲਰ, ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਦਾ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਹਾਂ। ਪਹਿਲਾਂ ਮੈਂ ਸੀਨੀਅਰ ਮੀਤ ਪ੍ਰਧਾਨ ਹਾਂ ਵੈਲਫੇਅਰ ਸੁਸਾਇਟੀ ਦਾ।
ਤੇ ਸਮੂਹ ਅਖੰਡ ਪਾਠੀ ਸਿੰਘਾਂ ਦੇ ਸਹਿਯੋਗ ਨਾਲ ਅੱਜ ਵੀ ਮੈਂ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਅਖੰਡ ਪਾਠੀ ਸਿੰਘਾਂ ਦਾ। ਅਖੰਡ ਪਾਠੀ ਸਿੰਘਾਂ ਦੇ ਜਿਹੜੇ ਕਾਰਜ ਨੇ, ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ ਭਾਈ ਗੁਰਮੀਤ ਸਿੰਘ ਅੰਮ੍ਰਿਤ ਸ਼ਾਹ ਦੇ ਨਾਲ। ਹੁਣ ਅਗਾਂਹ ਵੀ ਜਿਹੜੇ ਕਾਰਜ ਆ ਅਖੰਡ ਪਾਠੀ ਸਿੰਘਾਂ ਦੇ, ਅਸੀਂ ਇਸੇ ਤਰ੍ਹਾਂ ਤਨਦੇਹੀ ਨਾਲ ਨਿਭਾਉਂਦੇ ਰਵਾਂਗੇ। ਕਿਉਂ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਆ, ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਪਹਿਲਾਂ ਰਿਹਾ ਵਾਂ, ਹੁਣ ਵੀ ਅਹੁਦੇਦਾਰ ਆ। ਇਸ ਕਰਕੇ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਹੀ ਮਦਦ ਕਰਾਂਗੇ। ਕਿਉਂ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਉਮੀਦਵਾਰ ਜਿਹੜਾ ਉਤਾਰੇਗਾ amritsar ਲੋਕ ਸਭਾ ਸੀਟ ਤੋਂ, ਅਸੀਂ ਉਹਦੀ ਮਦਦ ਕਰਾਂਗੇ ਤੇ ਅਖੰਡ ਪਾਠੀ ਸਿੰਘਾਂ ਦੇ ਕਾਰਜ ਇਸੇ ਤਰ੍ਹਾਂ ਕਰਦੇ ਰਵਾਂਗੇ। ਤੇ ਸਮੂਹ ਅਖੰਡ ਪਾਠੀ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਠੀ ਸਿੰਘਾਂ ਨੂੰ ਕਿਸ ਤਰੀਕੇ ਦੀਆਂ ਮੁਸ਼ਕਲਾਂ ਆ ਰਹੀਆਂ ਨੇ ਤੇ ਕਿਸ ਤਰੀਕੇ ਉਹਨਾਂ ਦਾ ਸਮਾਧਾਨ ਕੀਤਾ ਜਾਵੇ?
ਮੁਸ਼ਕਲਾਂ ਤਾਂ ਜੀ ਅਖੰਡ ਪਾਠੀ ਸਿੰਘਾਂ ਨੂੰ ਜਿਹੜੀਆਂ ਵਾ ਬਹੁਤ ਆ ਰਹੀਆਂ ਵਾ।
ਜੀ।
ਕਿਉਂ ਅੱਜ ਕੱਲ੍ਹ ਜਿਹੜੀ ਆ ਮਹਿੰਗਾਈ ਬਹੁਤ ਜ਼ਿਆਦਾ ਵਾ।
ਜੀ।
ਇੱਕ ਤਾਂ ਸਿੰਗਲ ਡਿਊਟੀ ਦੇ ਨਾਲ ਅਖੰਡ ਪਾਠੀ ਸਿੰਘਾਂ ਦਾ ਜਿਹੜਾ ਗੁਜ਼ਾਰਾ ਨਹੀਂ ਹੁੰਦਾ। ਕਿਉਂ ਅਖੰਡ ਪਾਠੀ ਸਿੰਘਾਂ ਨੂੰ ਘੱਟੋ ਘੱਟ ਜਿਹੜੇ 20 ਅਖੰਡ ਪਾਠ ਚਾਹੀਦੇ ਆ, ਫਿਰ ਜਾ ਕੇ ਉਹਨਾਂ ਦਾ 22,000 ਰੁਪਈਆ ਬਣਦਾ ਵਾ।
ਜੀ।
ਹੋਰ ਵੀ ਅਖੰਡ ਪਾਠੀ ਸਿੰਘਾਂ ਨੂੰ ਕੋਈ ਮਤਲਬ ਕਿ ਕੋਈ ਡਾਕਟਰੀ ਸਹੂਲਤ ਨਹੀਂ ਹੈਗੀ। ਕਿਉਂ ਪਹਿਲਾਂ ਵੀ ਅਸੀਂ ਲਿਖ ਕੇ ਦਿੱਤਾ ਵਾ ਪ੍ਰਧਾਨ ਸਾਹਿਬ ਨੂੰ ਵੀ, ਤੇ ਉਹਨਾਂ ਸਿਰਫ ਇੱਕ ਮੈਂਬਰ ਦਾ ਕੀਤਾ, ਗੁਰੂ ਰਾਮਦਾਸ ਹਸਪਤਾਲ ਦਾ ਇਲਾਜ ਕੀਤਾ ਸੀ, ਮਤਲਬ ਕਿ ਜਿਹੜਾ ਫ੍ਰੀ ਆ, ਪਰ ਉੱਥੇ ਕੋਈ ਜਿਹੜਾ ਇਲਾਜ ਕੋਈ ਨਹੀਂ ਹੋ ਰਿਹਾ।
ਜੀ।
ਤੇ ਇਲਾਜ ਵਿੱਚ ਉਹਨਾਂ ਆਟਾ ਪਤਾ ਕੀ ਲਿਖਿਆ ਸੀਗਾ, ਜਿਹੜਾ ਬਹੁਤ ਹੀ ਗੰਭੀਰ ਜ਼ਖਮੀ ਹੋਏਗਾ ਉਹਦਾ ਇਲਾਜ ਕੀਤਾ ਜਾਊਗਾ।
ਜੀ।
ਗੰਭੀਰ ਜ਼ਖਮੀ ਦਾ ਫਿਰ ਤੁਸੀਂ ਮਤਲਬ ਸਮਝਦੇ ਜੀ ਕਿ ਉਹਦਾ ਕੀਤਾ ਜਾਊਗਾ।
ਜੀ।
ਇਸ ਕਰਕੇ ਅਖੰਡ ਪਾਠੀ ਸਿੰਘਾਂ ਦੇ ਜਿਹੜੇ ਮਸਲੇ ਸੋਰਸ ਨਹੀਂ ਇੱਕ ਤਾਂ ਸ਼੍ਰੋਮਣੀ ਕਮੇਟੀ ਕਰਦੀ ਇਹਨਾਂ ਦੀ ਜਿਹੜੀ ਹੈ।
ਜੀ।
ਤੇ ਹੁਣ ਇਹ ਜੁੜੇ ਤਾਂ ਜਿਹੜੇ ਸ਼੍ਰੋਮਣੀ ਕਮੇਟੀ ਨਾਲ ਹੀ ਅਖੰਡ ਪਾਠੀ ਸਿੰਘ, ਭਾਵੇਂ ਚਲੋ ਅਖੰਡ ਪਾਠ ਸਾਹਿਬ ਹੀ ਕਰਦੇ ਆ, ਅਦਾਰਾ ਤੇ ਇਹਨਾਂ ਦਾ ਹੀ ਆ।
ਜੀ।
ਜੇ ਆਪਾਂ ਹੋਰ ਲੋਕਾਂ ਵਾਸਤੇ ਇੰਨੀ ਸਹਾਇਤਾ ਕਰਦੇ ਆ, ਇਹ ਵੀ ਤੁਹਾਡੇ ਜਿਹੜੇ ਅਦਾਰੇ ਨਾਲ ਜੁੜੇ ਨੇ, ਬਾਣੀ ਪੜ੍ਹਨ ਵਾਲੇ ਬੰਦੇ ਨੇ, ਇਹਨਾਂ ਦੇ ਜਿਹੜੀ ਤੁਸੀਂ ਮਦਦ ਕਰੋ ਤੇ ਅਸੀਂ ਸ਼੍ਰੋਮਣੀ ਕਮੇਟੀ ਦੇ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।